ਕੌਡਾ ਰਾਖਸ਼ ਜਣੇ ਖਣੇ ਨੂੰ ਤਲ ਤਲ ਕੇ ਖਾਂਦਾ ਰਿਹਾ, ਗੁਰੂ ਨਾਨਕ ਨੂੰ ਨਹੀਂ ਖਾ ਸਕਿਆ, ਕਦਮਾਂ ਤੇ ਗਿਰ ਗਿਆ, ਮੱਥਾ ਟੇਕ ਛੱਡਿਆ। ਇਸ ਵਾਸਤੇ ਭਗਤ ਕਬੀਰ ਕਹਿੰਦੇ ਨੇ, ਕਬੀਰ ਧਰਤੀ ਸਾਧ ਕੀ ਤਸਕਰ ਬੈਸੇ ਗਾਏ। ਬਈ ਜਿੱਥੇ ਸਾਧੂ ਜਨ ਬੈਠੇ ਨੇ ਜਿਸ ਧਰਤੀ ਤੇ, ਤੇ ਉੱਥੇ ਤਸਕਰ ਕੋਈ ਚੋਰ ਆ ਜਾਏ, ਉੱਥੇ ਹੀ ਬੈਠ ਜਾਏ, ਠੱਗ ਕੋਈ, ਤਾਂ ਧਰਤੀ ਭਾਰ ਨਾ ਵਿਆਪਈ ਉਨਕੋ ਲਾਹੂ ਲਾਏ। ਸਾਧੂਆਂ ਦੇ ਉੱਤੇ ਕੋਈ ਅਸਰ ਨਹੀਂ ਪੈਣਾ ਉਸ ਚੋਰ ਦਾ, ਚੋਰ ਨੂੰ ਲਾਭ ਮਿਲ ਜਾਣਾ। ਜਿੱਥੇ ਬਹੁਤ ਸਾਰੇ ਸਾਧੂ ਬੈਠੇ ਹੋਣ, ਉਹਨਾਂ ਦੇ ਸਰੀਰ ਦੇ ਚੋਂ ਨਿਕਲਦੀਆਂ ਹੋਈਆਂ ਲਹਿਰਾਂ ਇਸ ਢੰਗ ਨਾਲ ਪ੍ਰੇਰਿਤ ਕਰਨਗੀਆਂ, ਚੋਰ ਦੇ ਅੰਦਰੋਂ ਚੋਰੀ ਨਿਕਲ ਜਾਏਗੀ ਔਰ ਚੋਰੀ ਕਰਨਾ ਔਖਾ ਹੋ ਜਾਏਗਾ। ਬੜੇ ਤੋਂ ਬੜੇ ਠੱਗ ਵੀ ਕਈ ਦਫਾ ਕੰਬ ਜਾਂਦੇ ਨੇ ਐਸੇ ਮਾਹੌਲ ਦੇ ਵਿੱਚ ਕੁਝ ਅਨਰਥ ਕਰਨਾ। ਉਹ ਮਾਹੌਲ ਪ੍ਰੇਰਦਾ ਹੈ, ਉਹ ਵਾਤਾਵਰਣ ਜਿਹੜਾ ਹੈ ਉਹ ਪ੍ਰੇਰਦਾ ਹੈ। ਤੋ ਜਿੱਥੇ ਹੁਣ ਇਤਨੇ ਕਵੀ ਬੈਠੇ ਹੋਵਣ, ਉੱਥੇ ਕੋਈ ਮੂੜ ਤੋਂ ਮੂੜ ਬੰਦਾ ਵੀ ਬੈਠਾ ਹੋਵੇ ਤਾਂ ਕਲਾ ਜਿਹੜੀ ਉਸ ਨੂੰ ਪ੍ਰਭਾਵਿਤ ਕਰਦੀ ਹੈ ਤੇ ਉਹਦੇ ਅੰਦਰੋਂ ਵੀ ਕਈ ਦਫਾ ਕਲਾ ਦਾ ਜਨਮ ਹੋ ਜਾਂਦਾ ਹੈ। ਚੰਦਨ ਮੰਨਿਆ ਪਰਮੰਨਿਆ ਕਵੀ ਸੀ, ਪਰ ਕੁਝ ਹੰਕਾਰੀ ਤਬੀਅਤ ਦਾ ਸੀ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫੈਸਲਾ ਹੈ, ਔਗਣ ਬੰਦੇ ਦੀ ਕਮਜ਼ੋਰੀ ਹੈ, ਗੁਣ ਪਰਮਾਤਮਾ ਦੀ ਦੇਣ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਈ। ਗੁਣ ਮਨੁੱਖ ਦੇ ਆਪਣੇ ਨਹੀਂ ਨੇ। ਅਗਰ ਕੋਈ ਬੰਦਾ ਸਿਮਰਨ ਕਰ ਰਿਹਾ ਹੈ, ਦਾਨ ਕਰ ਰਿਹਾ ਹੈ, ਪੁੰਨ ਕਰ ਰਿਹਾ ਹੈ, ਕਵੀ ਹੈ, ਸੰਗੀਤਕਾਰ ਹੈ, ਫਿਲਾਸਫਰ ਹੈ, ਦਾਰਸ਼ਨਿਕ ਹੈ, ਲੰਗਰ ਦੀ ਸੇਵਾ ਕਰ ਰਿਹਾ, ਕੁਝ ਵੀ ਕਰ ਰਿਹਾ, ਜਿਹੜੇ ਗੁਣ ਹੈ ਮਨੁੱਖ ਦੇ ਆਪਣੇ ਕੋਈ ਨਹੀਂ। ਇਹ ਗੁਰੂ ਦੀ ਦੇਣ ਹੈ, ਅਕਾਲ ਪੁਰਖ ਦੀ ਦੇਣ ਹੈ। ਜਦੋਂ ਕੋਈ ਬੰਦਾ ਉਹਨਾਂ ਗੁਣਾਂ ਨੂੰ ਆਪਣੀ ਕ੍ਰਿਤ ਮੰਨ ਲੈਂਦਾ ਹੈ, ਤਾਂ ਗੁਣ ਔਗੁਣ ਬਣ ਜਾਂਦਾ ਹੈ। ਫਿਰ ਉਸ ਗੁਣ ਦੇ ਵਿੱਚ ਕੁਝ ਵੀ ਨਹੀਂ ਰਹਿ ਜਾਂਦਾ, ਉਹ ਗੁਣ ਵੀ ਫੋਕਾ ਹੋ ਜਾਂਦਾ ਹੈ। ਜਦੋਂ ਬੰਦਾ ਕਹਿੰਦਾ ਨਹੀਂ ਇਹ ਗੁਣ ਤੇ ਮੇਰਾ, ਉਹ ਗੁਣ ਔਗੁਣ ਦੇ ਵਿੱਚ ਬਦਲ ਜਾਂਦਾ ਹੈ, ਕਿਉਂਕਿ ਹੰਕਾਰ ਜੋ ਛਾ ਜਾਂਦਾ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਅਗਰ ਮੇਰੇ ਕੋਲ ਕੋਈ ਗੁਣ ਕਲਾ ਹੈ ਤਾਂ ਪ੍ਰਮਾਤਮਾ ਤੇਰੀ ਦਿੱਤੀ ਹੋਈ ਹੈ, ਜੀਵਨ ਤੇਰਾ ਦਿੱਤਾ ਹੋਇਆ, ਬੁੱਧ ਤੇਰੀ ਦਿੱਤੀ ਹੋਈ, ਸਮਰੱਥਾ ਤੇਰੀ ਦਿੱਤੀ ਹੋਈ, ਔਰ ਇਹ ਜਿਹੜੇ ਗੁਣ ਨੇ ਇਹ ਵੀ ਮੈਂ ਦੇਖ ਲਏ ਨੇ, ਤੇਰੇ ਦਿੱਤੇ ਹੋਏ ਨੇ। ਜਿਸ ਤਰ੍ਹਾਂ ਰੋਸ਼ਨੀ ਦਾ ਕੇਂਦਰ ਸੂਰਜ ਹੈ ਤੇ ਅੰਧੇਰੇ ਦਾ ਕੇਂਦਰ ਕੀ ਹੈ? ਮਰਕਜ਼, ਸੈਂਟਰ। ਅੰਧੇਰਾ ਕਿੱਥੋਂ ਆਉਂਦਾ ਹੈ? ਕੋਈ ਸੈਂਟਰ ਨਹੀਂ ਹੈ, ਕੋਈ ਮਰਕਜ਼ ਨਹੀਂ। ਰੋਸ਼ਨੀ ਦਾ ਨਾ ਹੋਣਾ ਹੀ ਅੰਧਕਾਰ ਹੈ। ਪਰ ਰੋਸ਼ਨੀ ਦਾ ਸੈਂਟਰ ਹੈ ਸੂਰਜ। ਰੋਸ਼ਨੀ ਕਿੱਥੋਂ ਆ ਰਹੀ ਹੈ? ਅਸੀਂ ਕਹਿ ਸਕਦੇ ਹਾਂ ਸੂਰਜ ਤੋਂ ਆ ਰਹੀ ਹੈ। ਅੰਧੇਰਾ ਕਿੱਥੋਂ ਆ ਰਿਹਾ ਹੈ? ਕੀ ਆਖਾਂਗੇ? ਕੋਈ ਮਰਕਜ਼ ਨਹੀਂ, ਉਹਦਾ ਕੋਈ ਸੈਂਟਰ ਨਹੀਂ। ਇਸ ਵਾਸਤੇ ਭਗਤ ਜਨ ਕਹਿੰਦੇ ਨੇ ਕਿ ਗੁਣਾਂ ਦਾ ਮਰਕਜ਼ ਹੈ, ਗੁਣਾਂ ਦਾ ਕੇਂਦਰ ਹੈ, ਔਗਣਾਂ ਦਾ ਕੋਈ ਕੇਂਦਰ ਨਹੀਂ।
ਜਿਸ ਤਰ੍ਹਾਂ ਸੂਰਜ ਦਾ ਨਾ ਹੋਣਾ ਹੀ ਅੰਧਕਾਰ ਹੈ, ਗੁਣਾਂ ਦਾ ਨਾ ਹੋਣਾ ਹੀ ਔਗਣ ਹੈ। ਪਰ ਗੁਣਾਂ ਦਾ ਇੱਕ ਮਰਕਜ਼ ਹੈ, ਸੈਂਟਰ ਤੋਂ ਆਉਂਦੇ ਨੇ, ਮਰਕਜ਼ ਤੋਂ ਆਉਂਦੇ ਨੇ। ਔਗੁਣ ਕੀ ਨੇ? ਗੁਣਾਂ ਦਾ ਨਾ ਹੋਣਾ ਹੀ ਔਗਣ ਹੈ। ਸੂਰਜ ਦਾ ਨਾ ਹੋਣਾ ਹੀ, ਪ੍ਰਕਾਸ਼ ਦਾ ਨਾ ਹੋਣਾ ਹੀ ਅੰਧੇਰਾ ਹੈ। ਪਰ ਅੰਧੇਰਾ ਕਿੱਥੋਂ ਆ ਰਿਹਾ ਹੈ, ਐਸਾ ਤੁਸੀਂ ਕੁਝ ਵੀ ਨਹੀਂ ਕਹਿ ਸਕਦੇ ਕਿੱਥੋਂ ਆ ਰਿਹਾ ਹੈ। ਇਹਦਾ ਕੋਈ ਮਰਕਜ਼ ਨਹੀਂ, ਔਗਣਾਂ ਦਾ ਕੋਈ ਮਰਕਜ਼ ਨਹੀਂ ਹੈ, ਔਗਣਾਂ ਦਾ ਕੋਈ ਸੈਂਟਰ ਨਹੀਂ ਹੈ। ਇਸ ਵਾਸਤੇ ਜਿਤਨੇ ਵੀ ਸੰਸਾਰ ਦੇ ਵਿੱਚ ਭਗਤ ਹੋਏ ਨੇ, ਉਹਨਾਂ ਨੇ ਇਹੀ ਆਖਿਆ, ਹੇ ਪ੍ਰਮਾਤਮਾ, ਗੁਣ ਤੇਰੀ ਦੇਣ ਹੈ, ਔਗਣ ਸਾਡੀਆਂ ਕਮਜ਼ੋਰੀਆਂ ਨੇ। ਔਗਣਾਂ ਦੀ ਜ਼ਿੰਮੇਵਾਰੀ ਆਪਣੇ ਤੇ ਚੁੱਕੀ ਹੈ ਤੇ ਗੁਣ ਇਹ ਆਪਣੇ ਨਹੀਂ, ਤੇਰੀ ਦੇਣ, ਤੇਰੀ ਬਖਸ਼ਿਸ਼। ਸਭ ਗੁਣ ਤੇਰੇ ਮੈਂ ਨਾਹੀ ਕੋਈ, ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕਿਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਮੇਰੇ 'ਚ ਤੇ ਕੋਈ ਗੁਣ ਨਹੀਂ ਸੀ, ਜੇ ਤੂੰ ਮੈਥੋਂ ਕੁਝ ਲਿਖਵਾਇਆ ਹੈ, ਕੁਝ ਬਣਾਇਆ ਹੈ, ਤੇਰੀ ਦੇਣ, ਗੁਣ ਤੇਰਾ ਹੈ। ਹਮੇਸ਼ਾ ਪਰਮ ਪੁਰਖਾਂ ਨੇ ਇਸ ਗੱਲ ਨੂੰ ਤਸਲੀਮ ਕੀਤਾ ਹੈ ਕਿ ਗੁਣ ਜਿਹੜਾ ਹੈ ਪਰਮਾਤਮਾ ਦੀ ਦੇਣ ਹੈ, ਅਕਾਲ ਪੁਰਖ ਦੀ ਦੇਣ ਹੈ। ਕੋਈ ਸੇਵਾ ਕਰ ਰਿਹਾ ਹੈ, ਕੋਈ ਸਿਮਰਨ ਕਰ ਰਿਹਾ ਹੈ, ਕੋਈ ਦਾਨ ਕਰ ਰਿਹਾ ਹੈ, ਕੋਈ ਪੁੰਨ ਕਰ ਰਿਹਾ ਹੈ, ਕੋਈ ਕੀਰਤਨ ਕਰ ਰਿਹਾ ਹੈ, ਕੋਈ ਵਿਚਾਰ ਕਰ ਰਿਹਾ ਹੈ, ਕੋਈ ਕੌਮ ਦੀ ਸੇਵਾ ਕਰ ਰਿਹਾ ਹੈ, ਕੋਈ ਦੇਸ਼ ਦੀ ਸੇਵਾ ਕਰ ਰਿਹਾ ਹੈ, ਕਿਸੇ ਦਾ ਹਿਰਦਾ ਕੋਮਲ ਹੈ, ਸਾਰੇ ਗੁਣ ਰੱਬੀ ਨੇ, ਮਨੁੱਖ ਦੇ ਆਪਣੇ ਕੋਈ ਨਹੀਂ, ਇੱਕ ਵੀ ਨਹੀਂ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਈ। ਤੇ ਹੁਣ ਕੋਈ ਕਹਿ ਦੇਵੇ ਮੇਰਾ ਹੈ, ਤੇ ਭਗਤ ਰਵਿਦਾਸ ਕਹਿੰਦੇ ਨੇ ਪਾਗਲ ਹੈ। ਜਿਹੜਾ ਆਖੇ ਨਹੀਂ, ਮੈਂ ਕਵੀ, ਮੈਂ ਪੰਡਤ, ਹਮ ਬੜ ਕਵੀ ਕੁਲੀਨ, ਹਮ ਪੰਡਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਭੇ ਨ ਨਾਸੀ। ਕਹਿ ਰਵਿਦਾਸ ਸਭੇ ਨਹੀਂ ਸਮਝਸ, ਭੂਲ ਪਰੇ ਜੈਸੇ ਬਉਰੇ। ਬਉਰੇ ਕਹਿੰਦੇ ਨੇ ਪਗਲੇ ਨੂੰ, ਇਹ ਪਗਲੇ ਨੇ ਸਾਰੇ ਜਿਹੜੇ ਕਹਿੰਦੇ ਨੇ ਮੈਂ ਕਵੀ, ਮੇਰੀ ਕਵਿਤਾ ਮਹਾਨ, ਮੈਂ ਪੰਡਤ, ਮੈਂ ਮਹਾ ਵਿਦਵਾਨ, ਮੈਂ ਗਿਆਨੀ, ਮੈਂ ਦਾਤਾ, ਮੈਂ ਦਾਨੀ ਬਹੁਤ ਵੱਡਾ। ਤੋ ਰਵਿਦਾਸ ਕਹਿੰਦੇ ਨੇ ਪਗਲੇ ਨੇ। ਗੁਣ ਤੇ ਪ੍ਰਮਾਤਮਾ ਦੀ ਦੇਣ ਹੈ, ਉਸ ਦੀ ਦੇਣ ਹੈ। ਤੇ ਤੂੰ ਕਹਿ, ਧੰਨਵਾਦ ਕਰ, ਹੇ ਪ੍ਰਭੂ ਤੇਰਾ ਲੱਖ ਲੱਖ ਸ਼ੁਕਰ, ਤੂੰ ਗੁਣ ਦਿੱਤੇ ਨੇ। ਤੇ ਤੂੰ ਆਖੇ ਨਹੀਂ ਗੁਣ ਮੇਰਾ, ਬਈ ਇਤਨੀ ਕਹਿਣ ਦੀ ਦੇਰ ਹੈ, ਗੁਣ ਔਗੁਣ ਬਣ ਜਾਏਗਾ, ਗੁਣ ਗੁਣ ਨਹੀਂ ਰਹੇਗਾ, ਗੁਣ ਖਤਮ ਹੋ ਜਾਏਗਾ। ਸਭ ਗੁਣ ਤੇਰੇ ਮੈਂ ਨਾਹੀ ਕੋਈ। ਤੋ ਚੰਦਨ ਜਿਹੜਾ ਬੈਠਾ ਸੀ ਉਸ ਸਭਾ ਦੇ ਵਿੱਚ, ਕਵਿਤਾ ਉਸਨੇ ਬਣਾਈ ਤੇ ਅੰਦਰੋਂ ਬਾਰ-ਬਾਰ ਖਿਆਲ ਆਇਆ, ਭਾਵੇਂ 52 ਕਵੀ ਬੈਠੇ ਨੇ, ਪਰ ਮੇਰੀ ਜੈਸੀ ਕਵਿਤਾ ਕਿਸੇ ਨੇ ਨਹੀਂ ਲਿਖੀ ਹੋਵੇਗੀ ਔਰ ਮੈਂ ਮਹਾਨ ਕਵੀ। ਬਾਕੀ ਦੂਸਰੇ ਤੀਸਰੇ ਪੱਧਰ ਤੇ ਨੇ, ਪਹਿਲੇ ਪੱਧਰ ਦਾ ਕਵੀ ਮੈਂ ਹਾਂ। ਐਸਾ ਖਿਆਲ ਆਇਆ। ਫਿਰ ਖਿਆਲ ਆਇਆ, ਜਿਹੜੀ ਕਵਿਤਾ ਮੈਂ ਲਿਖੀ ਹੈ ਇਹਨੂੰ ਕੌਣ ਸਮਝੇਗਾ ਇੱਥੇ?
ਔਰ ਫਿਰ ਕੋਈ ਸਮਝ ਵੀ ਜਾਏ ਤਾਂ ਬਾਰ-ਬਾਰ ਖਿਆਲ ਆਇਆ, ਇੱਥੇ ਮਿਲਣਾ ਕੀ ਹੈ? ਫਕੀਰ ਹੈ, ਗੁਰੂ ਗੋਬਿੰਦ ਸਿੰਘ ਜੀ ਇੱਕ ਸੰਤ ਨੇ, ਇੱਕ ਗੁਰੂ ਨੇ। ਇਹ ਕਵਿਤਾ ਜੇ ਕਿਸੇ ਮੈਂ ਬਾਦਸ਼ਾਹ ਨੂੰ ਸੁਣਾਵਾਂ, ਰਾਜੇ ਨੂੰ ਸੁਣਾਵਾਂ, ਤਾਂ ਫਿਰ ਮੈਨੂੰ ਇਨਾਮ ਨਾਲ ਮਾਲਾਮਾਲ ਕਰ ਦੇਗਾ। ਤੋ ਅੰਦਰੋਂ ਮਨ ਬੇਈਮਾਨ ਹੋ ਗਿਆ ਬਈ ਨਹੀਂ ਸੁਣਾਣੀ, ਕਵਿਤਾ ਸੁਣਾਣੀ ਨਹੀਂ, ਮਨ ਬਦਲ ਗਿਆ। ਜਾਣੀ ਜਾਣ ਸਤਿਗੁਰ ਸਭ ਕੁਝ ਪੜ੍ਹਦੇ ਨੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੰਦਨ ਨੂੰ ਇਹ ਵੀ ਖਿਆਲ ਪੈਦਾ ਹੋਇਆ ਕਿ ਜਿਹੜੀ ਕਵਿਤਾ ਮੈਂ ਲਿਖੀ ਹੈ, ਇਹਦੇ ਅਰਥ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਨਹੀਂ ਸਮਝ ਸਕਣਗੇ। ਬਹੁਤ ਗਹਿਰੀ ਕਵਿਤਾ ਹੈ, ਤੇ ਜਦ ਕਿਸੇ ਨੇ ਸਮਝਣਾ ਹੀ ਨਹੀਂ ਤੇ ਮੈਂ ਕਿਉਂ ਸੁਣਾਵਾਂ? ਉਹ ਜਿਹੜੀ ਕਵਿਤਾ ਸੀ ਨਾ ਕਾਗਜ਼ ਤੇ ਲਿਖੀ ਹੋਈ, ਉਹਨੇ ਆਪਣੇ ਪੱਟਾਂ ਤੇ ਲਿਖ ਲਈ ਛੁਪਾ ਕੇ, ਤੇ ਕਾਗਜ਼ ਫਾੜ ਦਿੱਤਾ। ਹੁਣ ਭਾਵੇਂ ਇਹ ਦਰਮਿਆਨ ਦੇ ਵਿੱਚ ਬੈਠਾ ਸੀ, ਮੱਧ ਦੇ ਵਿੱਚ, ਵਿਚਕਾਰ ਬੈਠਾ ਸੀ, ਤੇ ਸਾਹਿਬਾਂ ਨੇ ਚੰਦਨ ਨੂੰ ਖੜਾ ਕੀਤਾ। ਜਦ ਕਵੀ ਦਰਬਾਰ ਸ਼ੁਰੂ ਹੋਇਆ ਤੇ ਪਾਤਸ਼ਾਹ ਨੇ ਕਿਹਾ, ਚੰਦਨ ਤੂੰ ਖੜਾ ਹੋ, ਤੂੰ ਸੁਣਾ ਕਵਿਤਾ। ਤੇ ਚੰਦਨ ਕਹਿਣ ਲੱਗਾ, ਮਹਾਰਾਜ, ਆਪ ਪਹਿਲੇ ਸਿਰੇ ਤੋਂ ਸ਼ੁਰੂ ਕਰੋ, ਮੈਂ ਤੇ ਵਿਚਕਾਰ ਬੈਠਾ। ਸਾਹਿਬ ਕਹਿਣ ਲੱਗੇ, ਨਹੀਂ, ਤੂੰ ਮੈਨੂੰ ਪਹਿਲੇ ਸਿਰੇ ਤੇ ਬੈਠਿਆ ਹੋਇਆ ਦਿਖਾਈ ਦੇਨਾ, ਤੂੰ ਮੈਨੂੰ ਪਹਿਲੇ ਬੈਠਾ ਹੋਇਆ ਦਿਖਾਈ ਦੇਨਾ, ਇਸ ਵਾਸਤੇ ਤੂੰ ਸੁਣਾ। ਤੇ ਕਹਿਣ ਲੱਗਾ, ਮਹਾਰਾਜ, ਮੈਥੋਂ ਕਵਿਤਾ ਨਹੀਂ ਬਣ ਸਕੀ, ਮੈਂ ਬੜੀ ਕੋਸ਼ਿਸ਼ ਕੀਤੀ ਹੈ, ਬਹੁਤ ਕੋਸ਼ਿਸ਼ ਕੀਤੀ ਹੈ, ਨਹੀਂ ਬਣੀ। ਤੇ ਜਦ ਬਣੀ ਨਹੀਂ ਤੇ ਮੈਂ ਹੁਣ ਕੀ ਸੁਣਾਵਾਂ? ਸਾਹਿਬ ਕਹਿਣ ਲੱਗੇ, ਫਿਰ ਹੁਣ ਅਸੀਂ ਕਿਸੇ ਕੋਲ ਵੀ ਨਹੀਂ ਸੁਣਨੇ, ਤੂੰ ਸ਼ੁਰੂਆਤ ਦੇ ਵਿੱਚ ਹੀ ਗਲਤ ਕੰਮ ਕਰ ਛੱਡਿਆ, ਕਿਹਾ ਨਹੀਂ, ਕਵਿਤਾ ਬਣੀ ਨਹੀਂ, ਹੁਣ ਅਸੀਂ ਨਹੀਂ ਸੁਣਨੀ, ਹੁਣ ਸਾਡੀ ਰੁਚੀ ਨਹੀਂ, ਕਿਸੇ ਦੀ ਵੀ ਨਹੀਂ ਸੁਣਨੀ। ਤੇ ਪਾਤਸ਼ਾਹ ਕਹਿਣ ਲੱਗੇ, ਹੁਣ ਸਾਰੇ ਮੇਰੇ ਨਾਲ ਚਲੋ ਜਮਨਾ ਤੇ, ਉੱਥੇ ਇਸ਼ਨਾਨ ਕਰਾਂਗੇ। ਭਾਵੇਂ ਵਕਤ ਸ਼ਾਮ ਦਾ ਸੀ। ਤੇ ਚੰਦਨ ਨੇ ਸੋਚਿਆ, ਮੈਂ ਲਿਖੀ ਇਹ ਕਵਿਤਾ ਉਹ ਤੇ ਧੁਲ ਜਾਏਗੀ ਜਮਨਾ ਦੇ ਵਿੱਚ, ਮਿਟ ਜਾਏਗੀ। ਤੋ ਅੰਦਰ ਦਾ ਚੋਰ ਬੋਲ ਪਿਆ ਬਈ ਸਤਿਗੁਰ ਨੂੰ ਗੱਲ ਦਾ ਪਤਾ ਚੱਲ ਗਿਆ, ਗੱਲ ਜਾਣ ਲਈ, ਹਿਰਦੇ ਦੀ ਗੱਲ ਜਾਣ ਲਈ। ਤੋ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਪਾਤਸ਼ਾਹ, ਇਹ ਜਿਹੜਾ ਇਸ਼ਨਾਨ ਕਰਨ ਦਾ ਹੁਕਮ ਹੈ ਨਾ, ਇਹ ਵਾਪਸ ਲੈ ਲਓ, ਕਵਿਤਾ ਮੈਂ ਸੁਣਾ ਦਿੰਦਾ, ਮੈਂ ਬਣਾਈ ਹੈ, ਬਣੀ ਹੈ, ਮੈਂ ਤਾਂ ਸੁਣਾ ਦਿੰਦਾ। ਪਰ ਸਾਹਿਬ ਕਹਿਣ ਲੱਗੇ, ਮੈਂ ਇਹ ਪੁੱਛਣਾ ਚਾਹੁੰਦਾ, ਤੂੰ ਪਹਿਲੇ ਕਿਉਂ ਇਨਕਾਰੀ ਹੋਇਆ? ਤੂੰ ਇਹ ਝੂਠ ਕਿਉਂ ਬੋਲਿਆ, ਨਹੀਂ ਬਣੀ ਕਵਿਤਾ, ਮੈਂ ਨਹੀਂ ਲਿਖੀ? ਐਸੀ ਗਲਤ ਬਿਆਨੀ ਤੂੰ ਕਿਉਂ ਕੀਤੀ?
ਕਹਿਣ ਲੱਗਾ, ਪਾਤਸ਼ਾਹ, ਦੋ ਤਿੰਨ ਭਾਵ ਪੈਦਾ ਹੋਏ। ਇੱਕ ਤੇ ਇਹ ਕਿ ਮੈਨੂੰ ਬਾਰ-ਬਾਰ ਖਿਆਲ ਆਉਂਦਾ ਹੈ ਔਰ ਅਜੇ ਵੀ ਕਿ ਕਵਿਤਾ ਮੇਰੀ ਬੜੀ ਗਹਿਰੀ ਹੈ, ਸ਼ਿੰਗਾਰ ਰਸ ਦੀ ਹੈ। ਨੌ ਰਸ ਹੁੰਦੇ ਨੇ ਕਵਿਤਾ ਦੇ: ਹਾस्य ਰਸ, ਕਰੁਣਾ ਰਸ, ਬਿਸਮਾਦ ਰਸ, ਬੀਰ ਰਸ, ਰੋਦਰ ਰਸ, ਇਸੇ ਤਰੀਕੇ ਦੇ ਨਾਲ ਸ਼ਿੰਗਾਰ ਰਸ। ਉਂਝ ਸ਼ਾਂਤ ਰਸ ਦੀ ਵੀ ਕਵਿਤਾ ਹੁੰਦੀ ਹੈ। ਨੌ ਰਸ ਮੰਨੇ ਨੇ ਵਿਦਵਾਨਾਂ ਨੇ। ਕੋਈ ਕਵਿਤਾ ਸੁਣਦਿਆਂ ਤੇ ਪੜ੍ਹਦਿਆਂ ਅਸੀਂ ਹੱਸ ਪਈਏ, ਉਹਦੇ 'ਚ ਹਾस्य ਰਸ ਹੈ। ਇਹ ਮਨ ਦੀ ਇੱਕ ਹਾਲਤ ਹੈ। ਪੜ੍ਹ ਕੇ ਤੇ ਸੁਣ ਕੇ ਜਾਂ ਕੁਝ ਘਟਨਾ ਵੇਖ ਕੇ ਰੋ ਪਈਏ, ਤਾਂ ਫਿਰ ਉਹ ਕਰੁਣਾ ਰਸ ਹੈ। ਪੜ੍ਹ ਕੇ ਤੇ ਸੁਣ ਕੇ ਜਦ ਭਿਆਨਕਤਾ ਦੇ ਚਲੇ ਜਾਈਏ, ਕੋਈ ਡਰਾਵਣਾ ਦ੍ਰਿਸ਼ ਪੈਦਾ ਹੋ ਜਾਏ, ਉਹ ਰੋਦਰ ਰਸ ਹੈ। ਜਿਵੇਂ ਕਿਸੇ ਥਾਂ ਕੋਈ ਜਮਾਂ ਦਾ ਜਾਂ ਨਰਕ ਦਾ ਤਖਯਲ ਖਿੱਚਿਆ ਜਾਏ, ਉੱਥੇ ਫਿਰ ਉਹ ਭਿਆਨਕ ਰਸ ਹੋ ਜਾਂਦਾ। ਕੋਈ ਕਵਿਤਾ ਸੁਣ ਕੇ ਤੇ ਪੜ੍ਹ ਕੇ ਖੂਨ ਖੌਲਣ ਲੱਗ ਪਏ, ਅੰਦਰ ਜੋਸ਼ ਪੈਦਾ ਹੋ ਜਾਏ, ਬੀਰ ਰਸ ਹੈ। ਇਸੇ ਤਰੀਕੇ ਨਾਲ ਜਿਸ ਦੇ 'ਚ ਸੁੰਦਰਤਾ ਦਾ ਵਰਣਨ ਹੋਵੇ, ਪ੍ਰਕਿਰਤੀ ਦੀ ਸੁੰਦਰਤਾ, ਪਸ਼ੂ ਪੰਖੀਆਂ ਦੀ ਸੁੰਦਰਤਾ ਜਾਂ ਮਨੁੱਖੀ ਸੁੰਦਰਤਾ ਜਾਂ ਰੱਬ ਦੀ ਸੁੰਦਰਤਾ, ਉਹਨੂੰ ਫਿਰ ਸ਼ਿੰਗਾਰ ਰਸ ਕਹਿੰਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਹਰ ਰਸ ਦੀ ਬਾਣੀ ਹੈ, ਹਰ ਰਸ ਮੌਜੂਦ ਹੈ। ਕਵਿਤਾ ਇਸ ਨੇ ਸ਼ਿੰਗਾਰ ਰਸ ਦੇ ਚ ਲਿਖੀ ਸੀ। ਕਹਿੰਦਾ, ਪਾਤਸ਼ਾਹ, ਇੱਥੇ ਸ਼ਿੰਗਾਰ ਰਸ ਦੇ ਕੋਈ ਪੰਡਿਤ ਬੈਠੇ ਹੋਣ, ਮੈਨੂੰ ਦਿਖਾਈ ਨਹੀਂ ਦਿੰਦੇ ਸਨ। ਕੋਈ ਸ਼ਾਂਤ ਰਸ ਦੇ ਕਵੀ ਬੈਠੇ ਨੇ, ਕੋਈ ਬੀਰ ਰਸ ਦੇ ਕਵੀ ਬੈਠੇ ਨੇ, ਕੋਈ ਰੋਦਰ ਰਸ ਦੇ ਕਵੀ ਬੈਠੇ ਨੇ, ਕੋਈ ਅਧਿਆਤਮਿਕ ਰਸ ਦੇ ਕਵੀ ਬੈਠੇ ਨੇ। ਮੈਨੂੰ ਨਹੀਂ ਕੋਈ ਦਿਖਾਈ ਦਿੱਤਾ ਕਿ ਇੱਥੇ ਕੋਈ ਸ਼ਿੰਗਾਰ ਰਸ ਦਾ ਕਵੀ ਵੀ ਬੈਠਾ ਹੋਵੇ। ਇਸ ਵਾਸਤੇ ਮੇਰੀ ਆਤਮਾ ਨਹੀਂ ਮੰਨੀ ਸੁਣਾਉਣ ਨੂੰ, ਵੀ ਮੇਰੀ ਕਵਿਤਾ ਨੂੰ ਕੋਈ ਸਮਝ ਸਕੇ, ਮੇਰਾ ਦਿਲ ਦਿਮਾਗ ਨਹੀਂ ਮੰਨਿਆ। ਤੇ ਦੂਸਰਾ ਇਹ ਭਾਵ ਵੀ ਪੈਦਾ ਹੋਇਆ ਕਿ ਚਲੋ ਕੋਈ ਸਮਝ ਵੀ ਜਾਏ ਤਾਂ ਮੈਨੂੰ ਇੱਥੇ ਇਨਾਮ ਕੀ ਮਿਲੇਗਾ? ਕੁਛ ਵੀ ਨਹੀਂ। ਇਹ ਵੀ ਖਿਆਲ ਪੈਦਾ ਹੋਇਆ। ਇਸ ਵਾਸਤੇ ਮਹਾਰਾਜ ਮੈਂ ਇਨਕਾਰੀ ਹੋ ਗਿਆ, ਨਹੀਂ ਸੁਣਾਈ। ਸਾਹਿਬ ਕਹਿਣ ਲੱਗੇ, ਚੰਦਨ, ਤੂੰ ਬਹੁਤ ਮਾੜਾ ਕੀਤਾ, ਪਰ ਬਖਸ਼ਿੰਦ ਹੈ ਸਾਧ ਸੰਗਤ, ਤੇਰੇ ਦੋਵੇਂ ਭੁਲੇਖੇ ਦੂਰ ਕਰਨੇ ਪੈਣਗੇ, ਕਿਉਂਕਿ ਤੂੰ ਸਾਡੇ ਕੋਲ ਰਹਿੰਦਾ ਔਰ ਸਾਨੂੰ ਚੰਗਾ ਲੱਗਦਾ। ਹੁਣ ਇੰਨੀ ਵੀ ਕੋਈ ਗੁਸਤਾਖੀ ਕਰੇ ਤੇ ਫਿਰ ਸਤਿਗੁਰ ਆਖਣ ਸਾਨੂੰ ਚੰਗਾ ਲੱਗਦਾ ਹੈ। ਬੜਾ ਵੱਡਾ ਜਿਗਰਾ ਹੁੰਦਾ ਸਤਿਪੁਰਸ਼ਾਂ ਦਾ, ਬਹੁਤ ਵੱਡਾ, ਬਹੁਤ ਵੱਡੀ ਗੱਲ ਹੁੰਦੀ। ਸਾਹਿਬਾਂ ਨੇ ਚੋਬਦਾਰ ਨੂੰ ਆਵਾਜ਼ ਮਾਰੀ ਤੇ ਆਖਿਆ, ਬੁਲਾ ਲਿਆ ਧੰਨਾ ਸਿੰਘ ਨੂੰ।
ਧੰਨਾ ਸਿੰਘ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘੋੜੇ ਦੀ ਸੇਵਾ ਕਰਦਾ ਹੁੰਦਾ ਸੀ, ਖਰਖਰਾ ਕਰਨਾ, ਮਾਲਿਸ਼ ਕਰਨੀ ਘੋੜੇ ਦੀ, ਤੇ ਘਾਸ ਖੋਦ ਕੇ ਲਿਆਣੀ, ਦਾਣਾ ਪੱਠਾ ਪਾਣਾ ਘੋੜੇ ਨੂੰ, ਇਹ ਉਸ ਦਾ ਰੋਜ਼ ਦਾ ਕੰਮ ਸੀ। ਸੇਵਾ ਦੇ ਚ ਲੀਨ ਰਹਿੰਦਾ ਸੀ। ਘੋੜਾ ਜਿਉਂ ਬਾਹਰੋਂ ਆਵੇ ਅਸਤਬਲ ਦੇ ਚ, ਇਹ ਸੇਵਾ ਦੇ ਚ ਲੱਗ ਜਾਂਦਾ ਸੀ। ਘੋੜੇ ਦੀ ਸੇਵਾ ਕਰਨ ਦੇ ਚ ਲੀਨ ਰਹਿੰਦਾ ਸੀ। ਸਾਹਿਬਾਂ ਨੂੰ ਜਿਸ ਵਕਤ ਘੋੜਾ ਚਾਹੀਦਾ ਹੋਵੇ, ਇੱਕਦਮ ਕਾਠੀ ਜ਼ੀਨ ਪਾ ਕੇ ਤਿਆਰ ਕਰਕੇ ਪੇਸ਼ ਕਰ ਦਿੰਦਾ ਸੀ। ਇਹ ਇਸ ਦੀ ਸੇਵਾ। ਤੇ ਜਿਸ ਵਕਤ ਚੌਬਦਾਰ ਗਿਆ ਬੁਲਾਉਣ ਵਾਸਤੇ ਧੰਨੇ ਸਿੰਘ ਨੂੰ, ਉਦੋਂ ਖਰਖਰਾ ਕਰ ਰਿਹਾ ਸੀ ਘੋੜੇ ਤੇ, ਮਾਲਿਸ਼ ਕਰ ਰਿਹਾ ਸੀ। ਆਖਿਆ, ਸਤਿਗੁਰ ਬੁਲਾਉਂਦੇ ਨੇ। ਤੋ ਵਿੰਗੀ ਟੇਢੀ ਪੱਗ ਬੰਨ੍ਹੀ ਹੋਈ, ਹੱਥ ਮੈਲੇ ਸਨ, ਘੋੜੇ ਦੀ ਸੇਵਾ ਕਰ ਰਿਹਾ ਸੀ, ਘਾਸ ਪੱਠਾ ਉਸਨੇ ਪਾਇਆ ਸੀ। ਇੰਨੀ ਗੱਲ ਜਦ ਚੌਬਦਾਰ ਨੇ ਆਖੀ ਨਾ, ਤਾਂ ਉਸੇ ਤਰੀਕੇ ਨਾਲ ਹੀ ਭੱਜ ਪਿਆ। ਨਹੀਂ ਦੇਖਿਆ ਮੇਰੀ ਪੱਗ ਟੇਢੀ ਹੈ, ਹੱਥ ਮੇਰੇ ਨਹੀਂ ਠੀਕ, ਕੋਈ ਸਤਿਗੁਰ ਨੇ ਯਾਦ ਕੀਤਾ, ਭੱਜ ਪਿਆ। ਤੰਬੂ ਦੇ ਵਿੱਚ ਪਹੁੰਚਿਆ, ਦੁਨੀਆ ਭਰ ਦੇ ਵਿਦਵਾਨ ਜਿੱਥੇ ਬੈਠੇ ਸਨ, ਆਲਮ ਸਿਆਣੇ ਮਨੁੱਖ ਬੈਠੇ ਸਨ, ਰੋਸ਼ਨ ਦਿਮਾਗ। ਸਾਹਿਬਾਂ ਨੂੰ ਜਾ ਕੇ ਮੱਥਾ ਟੇਕਿਆ ਤੇ ਆਖਿਆ, ਹੁਕਮ ਪਾਤਸ਼ਾਹ। ਮਹਾਰਾਜ ਕਹਿਣ ਲੱਗੇ, ਗੱਲ ਸੁਣ ਧੰਨਾ ਸਿੰਘ, ਇੱਕ ਕਵਿਤਾ ਚੰਦਨ ਨੇ ਲਿਖੀ ਹੈ, ਉਹਦੇ ਅਰਥ ਸਾਨੂੰ ਨਹੀਂ ਆਉਂਦੇ ਤੇ ਇਹਨਾਂ ਕਵੀਆਂ ਨੂੰ ਵੀ ਨਹੀਂ ਆਉਂਦੇ, ਤੇ ਤੂੰ ਅਰਥ ਕਰ, ਉਸ ਕਵਿਤਾ ਦੇ ਅਰਥ ਤੂੰ ਕਰ। ਤੇ ਧੰਨਾ ਸਿੰਘ ਨੇ ਫਿਰ ਮੱਥਾ ਟੇਕਿਆ ਨਾ, ਤੇ ਪਾਤਸ਼ਾਹ ਨੇ ਥਾਪੜਾ ਲਾਇਆ, ਅਸੀਸ ਦਿੱਤੀ। ਚੰਦਨ ਭੁੱਲ ਗਿਆ ਸੀ, ਉਹ ਘਰ ਹੈ ਕਿ ਗੁੰਗੇ ਦੇ ਉੱਤੇ ਛੜੀ ਰੱਖ ਦਿੱਤੀ ਸੀ ਗੁਰੂ ਹਰਕ੍ਰਿਸ਼ਨ ਜੀ ਨੇ ਤੇ ਗੀਤਾ ਦੇ ਅਰਥ ਕਰਾ ਦਿੱਤੇ ਸੀ। ਇਹ ਘਰ ਉਹ ਸੀ, ਭੁੱਲ ਗਿਆ ਸੀ ਚੰਦਨ। ਤੇ ਧੰਨਾ ਸਿੰਘ ਕਹਿਣ ਲੱਗਾ, ਚੰਦਨ, ਹੁਣ ਤੂੰ ਆਪਣੀ ਕਵਿਤਾ ਸੁਣਾ। ਤੇ ਚੰਦਨ ਬੜੀ ਨਫ਼ਰਤ ਭਰੀ ਨਿਗਾਹ ਨਾਲ ਦੇਖੇ ਵੀ ਕਰਦਾ ਸਾਰਾ ਦਿਨ ਖਰਖਰਾ ਹੈ, ਘੋੜੇ ਨੂੰ ਮਾਲਿਸ਼ ਕਰਦਾ ਹੈ, ਲਿੱਦ ਚੁੱਕਦਾ ਹੈ, ਘੋੜੇ ਨੂੰ ਪੱਠੇ ਪਾਉਂਦਾ ਹੈ, ਦਾਣੇ ਪਾਉਂਦਾ ਹੈ, ਔਰ ਬਾਹਰ ਜੰਗਲ ਦੇ ਚੋਂ ਘਾਸ ਖੋਦ ਕੇ ਲਿਆਂਦਾ ਹੈ, ਤੇ ਹੁਣ ਮੈਨੂੰ ਕਹਿੰਦਾ ਕਵਿਤਾ ਸੁਣਾ। ਚੰਦਨ ਕਹਿਣ ਲੱਗਾ, ਪਾਤਸ਼ਾਹ, ਸੁਣਾਉਣ ਤੇ ਮੈਂ ਲੱਗਿਆ, ਪਰ ਇਹ ਕਵੀ ਦਾ ਮਜ਼ਾਕ ਹੈ, ਇਸ ਬੰਦੇ ਨੂੰ ਸੁਣਾਵਾਂ? ਇਹ ਤੇ ਘੋੜੇ ਦੀ ਮਾਲਿਸ਼ ਕਰਦਾ ਹੈ, ਇਹ ਤੇ ਘੋੜੇ ਨੂੰ ਸਾਰਾ ਦਿਨ ਦਾਣੇ ਪੱਠੇ ਪਾਉਂਦਾ ਹੈ, ਅਸਤਬਲ ਦੇ ਚੋਂ ਨਿਕਲਦਾ ਹੀ ਨਹੀਂ, ਜਿੱਥੇ ਘੋੜਾ ਬੰਨ੍ਹਿਆ ਉੱਥੇ ਹੀ ਰਹਿੰਦਾ ਹੈ, ਰਾਤ ਨੂੰ ਉੱਥੇ ਹੀ ਸੌ ਜਾਂਦਾ ਹੈ। ਇਸ ਬੰਦੇ ਨੂੰ ਮੈਂ ਕਵਿਤਾ ਸੁਣਾਵਾਂ? ਸਾਹਿਬ ਕਹਿਣ ਲੱਗੇ, ਮੈਂ ਸੱਚ ਕਹਿੰਦਾ ਚੰਦਨ, ਕਵਿਤਾ ਦੇ ਅਰਥ ਇਹ ਹੀ ਕਰੇਗਾ ਤੇਰੇ।
ਹੁਣ ਚੰਦਨ ਸੁਣਾਂਦਾ ਤੇ ਹੈ, ਪਰ ਅੰਦਰੋਂ ਅਜੇ ਇਹੀ ਖਿਆਲ ਹੈ ਕਿ ਸਤਿਗੁਰ ਮੇਰੇ ਨਾਲ ਮਜ਼ਾਕ ਕਰ ਰਹੇ ਨੇ, ਇਹਨੇ ਕੀ ਸਮਝਣਾ। ਉਹਦੀ ਜਿਹੜੀ ਕਵਿਤਾ ਹੈ, ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਲਿਖੀ ਹੈ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ। 52 ਕਵੀਆਂ ਦੀ ਕਵਿਤਾਵਾਂ ਔਰ ਉਹਨਾਂ ਦੀ ਅਣਗਿਣਤ ਰਚਨਾਵਾਂ ਜਿਹੜੀਆਂ ਅਲੱਗ-ਅਲੱਗ ਨੇ, ਉਹ ਵੀ ਛਪ ਚੁੱਕੀਆਂ ਨੇ, ਸ਼੍ਰੋਮਣੀ ਕਮੇਟੀ ਨੇ ਛਾਪੀਆਂ ਨੇ, ਜਿਹੜੇ 52 ਕਵੀ ਸਤਿਗੁਰਾਂ ਦੇ ਹਜ਼ੂਰੀ ਸਨ। ਚੰਦਨ ਨੇ ਜਿਹੜਾ ਛੰਦ ਸੁਣਾਇਆ ਉਹ ਇਹ ਸੀ, ਸੂਰਜ ਪ੍ਰਕਾਸ਼ ਦੇ ਜੋ ਲਿਖਿਆ ਹੈ: ਨੌ ਸਾਤ ਧੀਏ, ਨੌ ਸਾਤ ਕੀਏ, ਨੌ ਸਾਤ ਪੀਏ, ਨੌ ਸਾਤ ਪਿਆਏ, ਨੌ ਸਾਤ ਰਚੇ, ਨੌ ਸਾਤ ਬਦੇ, ਨੌ ਸਾਤ ਪੀਆ ਪਰ ਦਾਇਕ ਪਾਏ। ਜੀਤ ਕਲਾ ਨੌ ਸਾਥਨ ਕੀ, ਨੌ ਸਾਥਨ ਕੇ ਮੁਖ ਅੰਚਰ ਛਾਏ, ਮਾਨੋ ਮੇਘ ਕੇ ਮੰਡਲ ਮੇਂ ਕਵੀ ਚੰਦਨ ਚੰਦ ਕਲੇਵਰ ਛਾਏ। ਇਹ ਉਸਨੇ ਚਾਰ ਪੰਕਤੀਆਂ ਦਾ ਛੰਦ ਸਾਹਿਬਾਂ ਦੇ ਅੱਗੋਂ ਰੱਖਿਆ ਤੇ ਭਾਈ ਸਾਹਿਬ ਭਾਈ ਧੰਨਾ ਸਿੰਘ ਕਹਿਣ ਲੱਗੇ, ਗੁਰਮੁਖਾ, ਤੇਰੀ ਕਵਿਤਾ ਦੇ ਅਰਥ ਮੈਂ ਹੁਣ ਕਵਿਤਾ ਦੇ ਚ ਕਰਨੇ ਨੇ। ਹੁਣ ਕਵਿਤਾ ਦੇ ਅਰਥ ਕਵਿਤਾ ਦੇ ਚ ਹੋਵਣ, ਗੱਲ ਕੋਈ ਮਾਮੂਲੀ ਹੈ? ਬਹੁਤ ਵੱਡੀ ਗੱਲ ਹੈ, ਇਹ ਮਾਮੂਲੀ ਗੱਲ ਨਹੀਂ। ਤੇ ਕਵਿਤਾ ਦੇ ਅਰਥ ਉਹ ਕਵਿਤਾ ਦੇ ਚ ਕਰੇ ਜੋ ਸਾਰਾ ਦਿਨ ਘੋੜੇ ਦੀ ਸੇਵਾ ਕਰਦਾ ਔਰ ਅਨਪੜ੍ਹ ਬੰਦਾ, ਬਿਲਕੁਲ ਅਨਪੜ੍ਹ। ਗੁਰਮਤਿ ਇਤਿਹਾਸ ਸਾਡਾ ਇਹ ਕਹਿੰਦਾ ਬਿਲਕੁਲ ਅਨਪੜ੍ਹ ਸੀ, ਕੋਈ ਅੱਖਰ ਨਹੀਂ ਪੜ੍ਹਿਆ ਸੀ, ਬਸ ਘੋੜੇ ਦੀ ਮਾਲਿਸ਼ ਹੀ ਕਰਦਾ ਰਹਿੰਦਾ ਸੀ, ਅਸਤਬਲ ਦੀ ਸੇਵਾ ਕਰਦਾ ਰਹਿੰਦਾ ਸੀ। ਘੋੜਾ ਬਾਹਰ ਗਿਆ, ਅਸਤਬਲ ਨੂੰ ਸਫਾ ਕਰਨਾ, ਘੋੜਾ ਆ ਗਿਆ ਤੇ ਘੋੜੇ ਦੀ ਸੇਵਾ ਕਰਨੀ, ਬਸ ਇਸੇ ਹੀ ਸੇਵਾ ਦੇ ਚ ਲੀਨ ਰਹਿੰਦਾ ਸੀ। ਤੇ ਕਹਿਣ ਲੱਗਾ, ਚੰਦਨ, ਮੈਂ ਤੇਰੀ ਕਵਿਤਾ ਦੇ ਅਰਥ ਕਵਿਤਾ ਦੇ ਚ ਕਰਨੇ ਨੇ। ਤੋ ਭਾਈ ਧੰਨਾ ਸਿੰਘ ਦੀ ਕਵਿਤਾ ਸੁਣਾਉਣ ਤੋਂ ਪਹਿਲੇ ਮੈਂ ਚੰਦਨ ਦੀ ਕਵਿਤਾ ਦੇ ਅਰਥ ਤੁਹਾਡੇ ਸਾਹਮਣੇ ਰੱਖ ਦਿਆਂ ਤੇ ਫਿਰ ਸਮਝ ਪਏਗੀ, ਕਿਉਂਕਿ ਬ੍ਰਿਜ ਭਾਸ਼ਾ ਦੇ ਚ ਹੀ ਅਰਥ ਕੀਤੇ ਨੇ ਧੰਨਾ ਸਿੰਘ ਜੀ ਨੇ। ਤੇ ਕਵਿਤਾ ਹੈ ਬ੍ਰਿਜ ਭਾਸ਼ਾ ਦੀ, ਨੌ ਸਾਤ ਧੀਏ। ਚੰਦਨ ਕਹਿ ਰਹੇ ਨੇ, 9 ਤੇ 7 16 ਵਰਿਆਂ ਦੀ ਇਸਤਰੀ, ਨੌ ਸਾਤ ਕੀਏ, ਉਹਨੇ 9 ਤੇ 7 16 ਸ਼ਿੰਗਾਰ ਕੀਤੇ। ਨੌ ਸਾਤ ਪੀਏ, ਉਹਦਾ ਜਿਹੜਾ ਪਤੀ ਸੀ ਉਹ ਵੀ 9 ਤੇ 7 16 ਵਰਿਆਂ ਦਾ ਸੀ। ਨੌ ਸਾਤ ਪਿਆਏ, 9 ਤੇ 7 16 ਦਿਨਾਂ ਬਾਅਦ ਉਹਦਾ ਜਿਹੜਾ ਪਤੀ ਸੀ ਪਰਦੇਸ ਤੋਂ ਘਰ ਆਇਆ। ਇੱਕ ਪੰਕਤੀ ਦੇ ਚ ਇਤਨੇ ਅਰਥ ਨੇ।
ਉਹਦੀ ਸ਼ੈਲੀ, ਕਵਿਤਾ ਦੀ ਸ਼ਬਦਾਵਲੀ ਤੋਂ ਪਤਾ ਚੱਲਦਾ ਹੈ ਬੰਦਾ ਮਾਮੂਲੀ ਨਹੀਂ ਸੀ, ਖਾਸ ਦੁਨੀਆ ਦਾ ਮਾਲਕ ਸੀ। ਨੌ ਸਾਤ ਧੀਏ, ਨੌ ਸਾਤ ਕੀਏ, ਨੌ ਸਾਤ ਪੀਏ, ਨੌ ਸਾਤ ਪਿਆਏ। ਨੌ ਸਾਤ ਰਚੇ, ਨੌ ਸਾਤ ਬਦੇ, ਨੌ ਸਾਤ ਭੀਆ ਪਰ ਦਾ ਇਕ ਪਾਏ। 9 ਤੇ 7 16 ਕਲਾਂ ਦੀ ਜਿਹੜੀ ਚੌਪੜ ਹੈ ਨਾ, ਉਹ ਵਿਛਾਈ ਗਈ, ਸ਼ਤਰੰਜ। ਇੱਥੇ ਤੇ ਮੈਂ ਨਹੀਂ ਦੇਖਿਆ, ਪਰ ਤਮਾਮ ਅਰਬ ਦੇਸ਼, ਈਰਾਨ, ਅਫਗਾਨਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਕਿਧਰੇ ਕਿਧਰੇ ਸ਼ਤਰੰਜ ਖੇਡੀ ਜਾਂਦੀ ਹੈ। ਚੌਪੜ ਦੀ ਖੇਡ, ਸ਼ਤਰੰਜ ਦੀ ਖੇਡ ਮੁਗਲ ਹਿੰਦੁਸਤਾਨ ਦੇ ਵਿੱਚ ਲਿਆਏ। ਜਿੱਧਰ ਜਿੱਧਰ ਮੁਗਲ ਗਏ ਨੇ, ਉਧਰ ਉਧਰ ਸ਼ਤਰੰਜ ਦੀ ਖੇਲ ਗਈ ਹੈ। ਉਹਦੇ 'ਚ ਬਾਦਸ਼ਾਹ ਹੁੰਦਾ ਹੈ, ਪਿਆਦੇ ਆਉਂਦੇ ਨੇ, ਵਜ਼ੀਰ ਆਉਂਦੇ ਨੇ ਔਰ ਬਕਾਇਦਾ ਇੱਕ ਚੌਪੜ ਵਿਛਾ ਦਿੱਤੀ ਜਾਂਦੀ ਹੈ, ਉਹ ਖੇਡ ਖੇਲੇ ਜਾਂਦੇ ਨੇ। ਮੈਂ ਬਗਦਾਦ ਵਿੱਚ ਦੇਖ ਕੇ ਦੰਗ ਰਹਿ ਗਿਆ ਕਿ ਹਰ ਹੋਟਲ ਦੀ ਜਿਹੜੀ ਟੇਬਲ ਹੈ ਨਾ, ਉਹਦੇ ਉੱਤੇ ਸ਼ਤਰੰਜ ਬਣੀ ਹੋਈ। ਕੋਈ 400-500 ਮੀਲ ਦਾ ਅਸੀਂ ਸਫ਼ਰ ਕੀਤਾ ਕੁਵੈਤ ਤੋਂ ਲੈ ਕੇ ਬਗਦਾਦ ਤੱਕ। ਰਸਤੇ 'ਚ ਜੋ ਦੇਖਿਆ, ਦੰਗ ਰਹਿ ਗਏ, ਹਰ ਟੇਬਲ ਦੇ ਉੱਤੇ ਸ਼ਤਰੰਜ ਬਣੀ ਹੋਈ। ਜਿਹੜਾ ਬੰਦਾ ਚਾਹ ਪੀਣ ਵਾਸਤੇ ਬੈਠਦਾ, ਉਹ ਸ਼ਤਰੰਜ ਖੇਡਣਾ ਸ਼ੁਰੂ ਕਰ ਦਿੰਦਾ। ਅਗਰ ਕੋਈ ਸਾਹਮਣੇ ਬੈਠਾ ਹੈ ਤੇ ਦੋ ਖੇਡਣਗੇ, ਤੇ ਕੋਈ ਨਹੀਂ ਤੇ ਇਕੱਲਾ ਹੀ ਖੇਡਦਾ। ਇਹ ਸਿਲਸਿਲਾ ਮੈਂ ਉੱਥੇ ਦੇਖਿਆ। ਫਿਰ ਬਾਰ-ਬਾਰ ਅਧਿਐਨ ਕਰਨ ਤੋਂ ਪਤਾ ਚੱਲਿਆ ਕਿ ਇਹ ਖੇਲ ਅਰਬ ਦੇਸ਼ਾਂ ਤੋਂ ਹੀ ਹਿੰਦੁਸਤਾਨ ਵਿੱਚ ਗਈ ਤੇ ਅਰਬੀ ਲੋਕ ਜਿਸ ਜਿਸ ਪਾਸੇ ਗਏ, ਇਸ ਖੇਲ ਨੂੰ ਲੈ ਗਏ। ਔਰ ਬੜੀ ਦਿਮਾਗੀ ਖੇਲ ਹੈ, ਉਹਦੇ 'ਚ ਬਹੁਤ ਵੱਡਾ ਦਿਮਾਗ ਲੜਾਉਣਾ ਪੈਂਦਾ ਹੈ। ਉਹਦੇ 'ਚ ਘੋੜੇ ਨੇ, ਪਿਆਦੇ ਨੇ, ਵਜ਼ੀਰ ਹੈ, ਬਾਦਸ਼ਾਹ, ਪੂਰੀ ਇੱਕ ਸਲਤਨਤ ਦਾ ਨਕਸ਼ਾ ਹੈ। ਹੁਣ ਜਿੱਤਣਾ ਹੈ, ਬਾਦਸ਼ਾਹ ਨੂੰ ਜਿੱਤਣਾ ਹੈ, ਕਿਸ ਤਰ੍ਹਾਂ ਜਿੱਤਣਾ ਹੈ, ਉਹ ਫਿਰ ਸਾਰੀ ਉਸ ਦੇ 'ਚ ਚਾਲਾਂ ਚਲੀਆਂ ਜਾਂਦੀਆਂ ਨੇ। 9 ਤੇ 7 16 ਕਲਾਂ ਦੀ ਜਿਹੜੀ ਚੌਪੜ ਹੈ, ਉਹ ਵਿਛਾਈ। ਨੌ ਸਾਤ ਰਚੇ, ਨੌ ਸਾਤ ਬਦੇ। 9 ਤੇ 7 16 ਕਲਾਂ ਦੀ ਜਿਹੜੀ ਖੇਡ ਸੀ, ਉਹ ਖੇਡਣੀ ਸ਼ੁਰੂ ਹੋਈ। ਨੌ ਸਾਤ ਭੀਆ ਪਰ ਦਾ ਇਕ ਪਾਏ। ਪੱਤੀ ਦੇ ਉੱਤੇ ਉਸਨੇ 9 ਤੇ 7 16 ਦਾਅ ਮਾਰੇ। ਖੇਡ ਦੇ ਵਿੱਚ ਦਾਅ ਆਉਂਦੇ ਨੇ। 16 ਦਾਅ ਮਾਰੇ ਪਤਨੀ ਨੇ, ਲੇਕਿਨ ਫਿਰ ਵੀ ਕਾਮਯਾਬ ਨਾ ਹੋਈ। ਸ਼ਤਰੰਜ ਦੀ ਖੇਡ ਦੇ ਵਿੱਚ ਜਿੱਤ ਨਾ ਸਕੀ, ਪਤੀ ਜਿੱਤ ਗਿਆ। ਜੀਤ ਕਲਾ ਨੌ ਸਾਤਨ ਕੀ, ਨੌ ਸਾਤਨ ਕੇ ਮੁਖ ਅੰਚਰ ਛਾਏ। ਪਹਿਲੀ ਪੰਕਤੀ ਤੇ ਕਹਿੰਦੇ ਨੇ ਬਈ ਦਾਅ ਮਾਰ ਕੇ ਵੀ, 16 ਦਾਅ ਮਾਰ ਕੇ ਵੀ ਰਹਿ ਗਈ। ਖੇਡ ਫਿਰ ਸ਼ੁਰੂ ਹੋਈ।
ਪਰ ਦੂਸਰੀ ਦਫਾ ਖੇਡ ਦੇ ਵਿੱਚ ਕਾਮਯਾਬ ਹੋ ਗਈ ਔਰ ਜਿੱਤ ਗਈ। ਜੀਤ ਕਲਾ ਨਉ ਸਾਤਨ ਕੀ, ਨਉ ਸਾਤਨ ਕੇ ਮੁਖ ਅੰਚਰ ਛਾਏ। ਸ਼ਰਮਸਾਰ ਹੋ ਗਈ ਵੀ ਪਤੀ ਹਾਰ ਗਿਆ, ਮੈਂ ਜਿੱਤ ਗਈ। ਬਈ ਮੈਂ ਪੁਰਸ਼ ਨੂੰ ਹਰਾ ਦਿੱਤਾ, ਹਾਰ ਗਿਆ ਪਤੀ, ਸ਼ਰਮਸਾਰ ਹੋ ਗਈ, ਚਿਹਰੇ ਤੇ ਲੱਜਾ ਆ ਗਈ। ਮਾਨੋ ਮੇਘ ਕੇ ਮੰਡਲ ਮੇਂ ਕਵੀ ਚੰਦਨ ਚੰਦ ਕਲੇਵਰ ਛਾਏ। ਤੇ ਕਵੀ ਚੰਦਨ ਕਹਿ ਰਹੇ ਨੇ ਕਿ ਐਸਾ ਦ੍ਰਿਸ਼ ਹੋਇਆ, ਸ਼ਰਮ ਦੇ ਬਦਲਾਂ ਦੇ ਵਿੱਚ ਉਹਨੇ ਆਪਣੇ ਆਪ ਨੂੰ ਇਸ ਤਰ੍ਹਾਂ ਛੁਪਾਇਆ ਜੈਸੇ ਚੰਦਰਮਾ ਬਦਲਾਂ ਦੀ ਓਟ ਦੇ ਛੁਪ ਗਿਆ ਹੋਵੇ। ਧੰਨਾ ਸਿੰਘ ਇਸ ਦੇ ਅਰਥ ਕਰਦੇ ਨੇ, ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਲਿਖਿਆ। ਸੁਨ ਧੰਨਾ ਸਿੰਘ ਅਰਥ ਬਖਾਨਾ, ਜਿਹੜੇ ਅਰਥ ਮੈਂ ਤੁਹਾਡੇ ਸਾਹਮਣੇ ਕੀਤੇ ਨੇ, ਇਹੀ ਅਰਥ ਉਹ ਬ੍ਰਿਜ ਭਾਸ਼ਾ 'ਚ ਕਰਦੇ ਨੇ। ਸੁਨ ਧੰਨਾ ਸਿੰਘ ਅਰਥ ਬਖਾਨਾ, ਤੀ ਖੋੜਸ ਬਰਖਨ ਬਹਿਵਾਨਾ। ਖੋੜਸ ਕਹਿੰਦੇ ਨੇ 16 ਨੂੰ, ਖੱਟ 10, 10 ਤੇ 6 16, ਖੋੜਸ। ਸੰਸਕ੍ਰਿਤ ਦੇ ਵਿੱਚ 16 ਵਾਸਤੇ ਸ਼ਬਦ ਹੈ ਖੋੜਸ, 6 ਵਾਸਤੇ ਸ਼ਬਦ ਹੈ ਖੱਟ, 10 ਸ਼ਬਦ ਹੈ 10 ਵਾਸਤੇ। ਤੇ ਜਦ 16 ਹੋਵੇ ਖੋੜਸ, ਖੱਟ 10, 16। ਸੁਨ ਧੰਨਾ ਸਿੰਘ ਅਰਥ ਬਖਾਨਾ, ਤੀ ਖੋੜਸ ਬਰਖਨ ਬਹਿਵਾਨਾ, ਤਨ ਖੋੜਸ ਸਿੰਗਾਰ ਸੁਹਾਇਓ, ਖੋੜਸ ਮਾਸਨ ਮੇਂ ਪਿਆ ਆਇਓ, ਖੋੜਸ ਘਰ ਕੋ ਚੌਪੜ ਰਚਿਓ, ਖੋੜਸ ਦਾਇ ਲਾਇ ਸੁਖ ਮਚਿਓ, ਸੋਈ ਪਿਆਰੋ ਖੋੜਸ ਲਾਇਓ, ਖੋੜਸ ਕੀ ਬਾਜੀ ਜੈ ਪਾਇਓ, ਖੋੜਸ ਕਲਾ ਚੰਦ ਮੁਖ ਜੋਈ, ਹਾਰ ਪ੍ਰਿ